ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਖੋਸਾ, ਪਿੰਡ ਕੋਟਭਾਈ, ਜਿਹੜੀ ਕਿ ਗਿੱਦੜਬਾਹਾ ਦੇ ਵਿੱਚ ਬਾਈ ਸਾਡੀ ਮਹਾ ਪੰਚਾਇਤ ਹੋ ਰਹੀ ਹੈ ਬਾਈ ਤਰੀਕ ਦਿਨ ਐਤਵਾਰ, ਭਾਰੂ ਰੋਡ ਮਾਰਕੀਟ ਕਮੇਟੀ ਦਫ਼ਤਰ ਜਿਹੜੀ ਦਾਣਾ ਮੰਡੀ ਹੈ ਉਹਦੇ ਵਿੱਚ ਹੋ ਰਹੀ ਹੈ। ਜਿਹੜੀਆਂ ਕਿ ਉਹਦੀਆਂ ਉੱਥੇ ਸਾਡੇ ਪੰਜਾਬ ਦੇ ਆਗੂ ਆ ਰਹੇ ਆ, ਸਾਡੇ ਪ੍ਰਧਾਨ ਸੁਖਜਿੰਦਰ ਸਿੰਘ ਜੀ ਖੋਸਾ, ਤਾਂ ਜਿਹੜੇ ਕਿ ਇਸਤਰੀ ਵਿੰਗ ਦੇ ਪ੍ਰਧਾਨ ਆ ਬੀਬੀ ਰਮਨਦੀਪ ਕੌਰ ਮਲਖਾਈ, ਸਾਡੇ ਪੰਜਾਬ ਦੇ, ਜਿਨ੍ਹਾਂ ਨੇ ਨਸ਼ੇ ਦੇ ਬਹੁਤ ਵੱਡੇ ਮੁੱਦੇ ਚੱਕੇ ਆ ਪਹਿਲਾਂ ਵੀ, ਉਹ ਵੀ ਪਹੁੰਚ ਰਹੇ ਆ। ਤੇ ਨਾਲ ਸਾਡੇ ਪੰਜਾਬ ਦੀ ਟੀਮ, ਪੰਜਾਬ ਦੇ ਮੀਤ ਪ੍ਰਧਾਨ ਜਾਂ ਮੁੱਖ ਬੁਲਾਰੇ, ਦਰਜਾ ਬਦਰਜਾ ਅਹੁਦੇਦਾਰ ਆਗੂ ਤੇ ਨਾਲ ਜ਼ਿਲ੍ਹਿਆਂ ਦੇ ਪ੍ਰਧਾਨ। ਇਹ ਕਿ ਜਿਹੜੀ ਬੀਕੇਯੂ ਖੋਸਾ ਜਥੇਬੰਦੀ ਹੈ ਘੱਟੋ ਘੱਟ ਵੀਹ ਜ਼ਿਲ੍ਹਿਆਂ ਤੋਂ ਉੱਪਰ ਚੱਲ ਰਹੀ ਹੈ, ਤਾਂ ਵੀਹ ਜ਼ਿਲ੍ਹਿਆਂ ਤੋਂ ਉੱਪਰ ਹੀ ਸਾਰੇ ਦੇ ਸਾਰੇ ਜਿਹੜੇ ਸਾਡੇ ਉੱਥੇ ਕਿਸਾਨ ਲੀਡਰ ਹੈ, ਵਰਕਰ ਹੈ, ਉਹ ਪਹੁੰਚਣਗੇ। ਤਾਂ ਇਸ ਕਰਕੇ ਉਹਨਾਂ ਦੇ ਜਿਹੜਾ ਮਨੋਰੰਜਨ ਲਈ, ਜੇ ਆਪਾਂ ਕਹਿ ਲਈਏ ਕਿਸਾਨੀ ਮਸਲਿਆਂ ਨੂੰ ਹੋਰ ਉੱਚਾ ਚੁੱਕਣ ਲਈ, ਸਾਡੇ ਜਿਹੜੇ ਕਲਾਕਾਰ ਹੈ ਜਗਸੀਰ ਸਿੰਘ ਜੀ ਜੀਦਾ, ਜਿਹੜੇ ਕਿ ਜਿਵੇਂ ਆਪਣੇ ਤਰਕਸ਼ੀਲ ਦੇ ਪ੍ਰੋਗਰਾਮਾਂ ਦੇ ਵਿੱਚ ਵਧੀਆ ਗਾਉਂਦੇ ਆ, ਲੋਕ ਰੰਗ ਬੰਨ੍ਹਦੇ ਆ, ਉਹ ਜਿਹੜੇ ਕਿ ਦਸ ਵਜੇ ਪ੍ਰੋਗਰਾਮ ਉੱਥੇ ਸਟਾਰਟ ਕਰ ਦੇਣਗੇ। ਉਹ ਤੁਹਾਡੇ ਮਨੋਰੰਜਨ ਲਈ, ਤੁਹਾਨੂੰ ਵੱਧ ਤੋਂ ਵੱਧ ਜਾਗਰੂਕ ਕਰਨ ਲਈ ਆਉਣਗੇ। ਤਾਂ ਨਾਲ ਜਿਹੜੇ ਕਿ ਸਾਡੇ ਕਿਸਾਨੀ ਮਸਲੇ ਆ, ਜਿਵੇਂ ਨਸ਼ੇ ਦੇ ਉੱਤੇ ਬਹੁਤ ਵੱਡਾ ਇੱਕ ਮੁੱਦਾ ਹੈਗਾ, ਸਾਡੀ ਪੰਜਾਬ ਦੀ ਜਵਾਨੀ ਗਰਕ ਰਹੀ ਹੈ, ਕੁਛ ਤਾਂ ਬਾਹਰ ਨੂੰ ਜਾ ਰਹੀ ਹੈ, ਕੁਛ ਇਹ ਸਰਕਾਰਾਂ ਦੇ ਮਾੜੇ ਸਿਸਟਮ ਦੇ ਨਾਲ। ਤਾਂ ਜਿਹੜੀਆਂ ਚਿੱਟੇ ਵਰਗੀਆਂ ਜਾਂ ਮੈਡੀਕਲ ਨਸ਼ੇ ਆ, ਦਿਨੋਂ ਦਿਨ ਪੰਜਾਬ ਦੇ ਵਿੱਚੋਂ ਰੋਜ਼ ਪਤਾ ਨਹੀਂ ਕਿੰਨੀਆਂ ਅਰਥੀਆਂ ਉੱਠਦੀਆਂ, ਜਿਹੜੇ ਮਾਂ ਪਿਓ ਨੇ ਮਤਲਬ ਜਿਉਂਦੇ ਪੁੱਤ ਦੇ ਕਿੱਥੇ ਕਲਗੀ ਲਾ ਕੇ ਸਿਹਰਾ ਬੰਨ੍ਹਣਾ ਤੇ ਕਿੱਥੇ ਅੱਜ ਉਹ ਮਾਪਿਆਂ ਨੂੰ ਅਰਥੀ ਤੇ ਪਏ ਦੇ ਸਿਰ ਤੇ ਸਿਹਰਾ ਸਜਾਉਣਾ ਪੈ ਰਿਹਾ। ਪਤਾ ਨਹੀਂ ਸਾਡੀ ਬਦਕਿਸਮਤੀ ਹੈ ਪਿਛਲੇ ਸੱਤਰ ਸਾਲਾਂ ਤੋਂ ਲੈ ਕੇ ਕਿਉਂ ਨਹੀਂ ਕੋਈ ਨੀਤੀ ਬਣੀਗੀ ਸਾਡੇ ਲਈ, ਪਾਲਿਸੀ ਨਹੀਂ ਬਣੀ। ਤਾਂ ਨਾਲ ਜਿਹੜੇ ਕਾਲੇ ਪਾਣੀਆਂ ਦੇ ਮੁੱਦੇ ਆ, ਜਾਂ ਕਰ ਸਾਡੇ ਜਿਹੜੇ ਅਸੀਂ ਗੱਲ ਕਰੀਏ ਵੀ ਸੰਘਰਸ਼ ਚੱਲ ਰਿਹਾ, ਉਹਦੇ ਵਿੱਚ ਜੋ ਅੱਜ ਤੱਕ ਦੀਆਂ ਪ੍ਰਾਪਤੀਆਂ, ਤਾਂ ਜਿਹੜਾ ਆਪਣੇ ਜਿੱਤ ਵੱਲ ਨੂੰ ਰੋਜ਼ ਦੀ ਰੋਜ਼ ਕਦਮ ਵੱਧ ਰਹੇ ਆ, ਤਾਂ ਇਸ ਕਰਕੇ ਇਹਨਾਂ ਜਿਹੜੇ ਸਾਰੇ ਮਸਲਿਆਂ ਦੇ ਉੱਤੇ ਉਹਦੇ ਬਾਰੇ ਸਾਡੇ ਲੀਡਰ ਆਪਾਂ ਨੂੰ ਦੱਸਣਗੇ ਵੀ ਜਿਹੜਾ ਅਗਲਾ ਆਪਣਾ ਸੰਘਰਸ਼ ਹੈ ਉਹਦਾ ਕੀ ਆਪਾਂ ਵਿਉਂਤਬੰਦੀ ਕਿਵੇਂ ਬਣਾ ਕੇ ਚੱਲਣੀ ਹੈ। ਇਹ ਸਾਰੇ ਮਸਲਿਆਂ ਦੇ ਉੱਤੇ ਜਿਹੜਾ ਕਿ ਆਪਣੇ ਉੱਥੇ ਵਿਚਾਰ ਵਟਾਂਦਰੇ ਹੋਣੇ ਆ। ਤਾਂ ਇਸ ਕਰਕੇ ਮੈਂ ਪੂਰੇ ਪੰਜਾਬ ਦੇ ਸਾਰੇ ਉਹਨਾਂ ਸੰਘਰਸ਼ੀ ਲੋਕਾਂ ਨੂੰ, ਮਜ਼ਦੂਰਾਂ ਨੂੰ, ਬੀਬੀਆਂ ਨੂੰ, ਭਰਾਵਾਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਬਾਈ ਤਰੀਕ ਨੂੰ ਗਿੱਦੜਬਾਹਾ ਮਾਰਕੀਟ ਕਮੇਟੀ ਭਾਰੂ ਰੋਡ ਦਾਣਾ ਮੰਡੀ ਦੇ ਵਿੱਚ ਵੱਧ ਤੋਂ ਵੱਧ ਪਹੁੰਚਣਾ ਤੇ ਤੁਸੀਂ ਸਾਡੇ ਲੀਡਰਾਂ ਦੇ ਵਿਚਾਰ ਸੁਣਨੇ ਆ ਜਿਹੜੇ, ਜੇ ਕੋਈ ਤੁਹਾਡਾ ਉੱਥੇ ਵਿਚਾਰ ਹੈ ਜਾਂ ਕੋਈ ਹੋਰ, ਤੁਸੀਂ ਵੀ ਦੱਸ ਸਕਦੇ ਆ ਵੀ ਸਾਨੂੰ ਆਹ ਦਿੱਕਤਾਂ। ਤਾਂ ਇਸ ਕਰਕੇ ਤੁਸੀਂ ਸਾਰਿਆਂ ਨੇ ਵੱਡੀ ਗਿਣਤੀ ਦੇ ਵਿੱਚ ਆਉਣਾ। ਲੰਗਰ, ਪ੍ਰਸ਼ਾਦਾ ਤੇ ਔਰ ਪ੍ਰਸ਼ਾਦ, ਚਾਹ, ਸਾਰੇ ਜਿਹੜੇ ਇੰਤਜ਼ਾਮ ਹੈ ਤੁਹਾਡੇ ਲਈ ਕੀਤੇ ਜਾਣਗੇ। ਕਿਸੇ ਗੱਲ ਦੀ ਕੋਈ ਟੋਟ ਨਾ ਆਊਗੀ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਤਾਂ ਤੁਸੀਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣਾ, ਤਾਂ ਆਪਦਾ ਪ੍ਰੋਗਰਾਮ ਸਮਝ ਕੇ ਪਹੁੰਚਣਾ, ਕੋਈ ਆਪਣਾ ਕਿਸੇ ਦਾ ਪ੍ਰੋਗਰਾਮ ਨਹੀਂਗਾ। ਜੇਕਰ ਆਪਾਂ ਚਾਹੁੰਦੇ ਆ ਕਿ ਸਾਨੂੰ ਡੀਏਪੀ ਦੀ ਕਿੱਲਤ ਨਾ ਆਵੇ ਕੋਈ, ਜਾਂ ਕੋਈ ਸਾਨੂੰ ਗਾਂਹ ਅਸੀਂ ਅੱਗਾਂ ਲਾਉਣੀਆਂ ਜਾਂ ਕੋਈ ਝੋਨਾ ਅਸੀਂ ਗਾਂਹ ਆ ਗਿਆ ਤਾਂ ਉਹਦੀ ਤੁਲਾਈ ਦੇ ਵਿੱਚ ਦਿੱਕਤ ਨਾ ਆਵੇ, ਤਾਂ ਇਸ ਕਰਕੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚਣਾ ਤੇ ਜਿਹੜੇ ਆਪਾਂ ਕਿਸਾਨੀ ਮਸਲੇ, ਮਜ਼ਦੂਰੀ ਮਸਲੇ ਆ, ਉਹ ਹੱਲ ਕਰਾ ਸਕੀਏ। ਇੰਨੀਆਂ ਕੁ ਬੇਨਤੀਆਂ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।